ਘਾਟ ਜਿਹੜੀ ਹੈ ਹਰੇਕ ਨੂੰ ਮਹਿਸੂਸ ਹੋ ਰਹੀ ਹੈ। ਮੈਂ ਉਸ ਨੂੰ ਅਲਫਾਜ਼ ਵਿੱਚ ਤੁਹਾਨੂੰ ਦੱਸ ਸਕਦਾ ਕਿ ਬਹੁਤ ਜ਼ਿਆਦਾ ਘਾਟ ਹੋਈ ਹੈ। ਇਹਨਾਂ ਨੇ ਹਰੇਕ ਮਾੜਾ, ਗਰੀਬ, ਲੋੜਵੰਦ ਇਹਨਾਂ ਤੋਂ ਆਸ ਰੱਖਦਾ ਸੀ, ਇਹਨਾਂ ਕੋਲ ਪਹੁੰਚਦਾ ਸੀ ਔਰ ਹਰੇਕ ਦੀ ਔਖੇ ਵੇਲੇ ਇਹ ਜ਼ਰੂਰਤਾਂ ਪੂਰੀਆਂ ਕਰਦੇ ਸੀ। ਇਹ ਕਹਿ ਦੇਣਾ ਕਿ ਵੀ ਪਿੰਡ ਦੇ ਸਰਪੰਚ ਹੈ, ਦੇਖੋ ਮੈਂ ਸਮਝਦਾ ਛੋਟੀ ਗੱਲ ਹੈ। ਇਹ ਇਨਸਾਨ ਮੈਂ ਕਹਿੰਦਾ ਪੂਰੇ ਹਲਕੇ ਵਿੱਚ ਕੀ ਪੂਰੀ ਜ਼ਿਲ੍ਹੇ ਵਿੱਚ ਇਹਦੇ ਪਿਆਰ ਸੀ, ਇਹਦਾ ਆਣਾ ਜਾਣਾ ਸੀ ਔਰ ਲੋਕੀ ਇਸ ਤੇ ਘਰ ਦਾ ਜੀ ਸਮਝਦੇ ਸੀ। ਅੱਜ ਜਦੋਂ ਕਹਿ ਰਹੇ ਸੀ ਕਿ ਜੀ ਫੈਮਿਲੀ ਵਾਲੇ ਨੇੜੇ ਆ ਜਾਣ ਤਾਂ ਮੈਂ ਦਿਲ ਸੋਚਿਆ ਫੈਮਿਲੀ ਤਾਂ ਸਾਰੀ ਹੀ ਖਲੋਤੀ ਹੈ ਇਸ ਦੀ, ਸਾਰੇ ਇਹਨੂੰ ਆਪਣਾ ਫੈਮਿਲੀ ਮੈਂਬਰ ਸਮਝਦੇ ਸੀ, ਦੂਰ ਕਿਹੜਾ ਜਾਊ, ਔਰ ਕੋਈ ਦੂਰ ਗਿਆ ਵੀ ਨਹੀਂ। ਸੋ ਆਹ ਇਸ ਇਨਸਾਨ ਦਾ ਜਿਹੜੀ ਸੀ ਖੂਬੀ ਸੀ, ਇਹ ਜਿਹੜੀ ਹੁੰਦੀ ਹੈ ਕੁਦਰਤੀ ਦੇਣ ਹੁੰਦੀ ਹੈ, ਇਹ ਕੋਈ ਆਪਣੇ ਆਪ ਕਰ ਨਹੀਂ ਸਕਦਾ। ਔਰ ਮੈਂ ਸਮਝਦਾ ਕਿ ਸੱਚੇ ਪਾਤਸ਼ਾਹ ਦੀ, ਪਰਮਾਤਮਾ ਦੀ, ਈਸ਼ਵਰ ਭਗਵਾਨ ਦੀ ਇਹਦੇ ਉੱਤੇ ਬਹੁਤ ਵੱਡੀ ਬਰਕਤ ਸੀ ਕਿ ਇਹ ਹਰੇਕ ਦਾ ਦੁੱਖ ਘਰ ਦਾ ਜੀ ਸਮਝ ਕੇ ਨਿਭਾਉਂਦਾ।
ਚੀਮਾ ਕਲਾਂ ਦੇ sarpanch Sonu Cheema ਜੀ, ਉਹਨਾਂ ਦੀ ਜੋ ਕੁਛ ਦਿਨ ਪਹਿਲਾਂ ਮੌਤ ਹੋ ਗਈ, ਅੱਜ ਉਹਨਾਂ ਦਾ ਸੰਸਕਾਰ ਹੈ। ਇਹ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਹੈ। ਇੱਕ ਹੱਸਦਾ ਖੇਡਦਾ ਪਰਿਵਾਰ, ਉਹਦੇ ਵਿੱਚ ਇੱਕ ਦੁੱਖਾਂ ਦੀ ਘੜੀ ਆ ਗਈ ਹੈ। ਸੋ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ। ਸੋ ਇਹ ਅਜਿਹੇ ਅਨਸਰ ਜਿਹੜੇ ਆ ਉਹਨਾਂ ਨੂੰ ਪ੍ਰਸ਼ਾਸਨ ਨੂੰ ਅਜਿਹੇ ਅਨਸਰਾਂ ਦੇ ਖਿਲਾਫ ਜਿਹੜਾ ਸ਼ਿਕੰਜਾ ਕੱਸਣਾ ਚਾਹੀਦਾ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਜਦੋਂ ਆਈ ਆ, ਭਾਵੇਂ ਕਿ ਉਦੋਂ ਦੇ ਬਹੁਤ ਸਾਰੇ ਮਾੜੇ ਅਨਸਰਾਂ ਦੇ ਉੱਤੇ ਜਿਹੜਾ ਵਾ ਨਿਗਾਹ ਰੱਖੀ ਜਾ ਰਹੀ ਹੈ ਅਤੇ ਬਹੁਤ ਸਾਰੇ ਜਿਹੜੇ ਆ ਉਹਨਾਂ 'ਤੇ ਸ਼ਿਕੰਜਾ ਵੀ ਕੱਸਿਆ ਗਿਆ, ਪਰ ਫਿਰ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਇਹ ਬਹੁਤ ਨਿੰਦਣਯੋਗ ਨੇ ਅਤੇ ਇਹਨਾਂ ਦਾ ਜਿਹੜਾ ਵਾ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ।
ਬੀਤੇ ਐਤਵਾਰ ਨੂੰ ਅੱਡਾ ਝਬਾਲ ਦੇ ਸਰਪੰਚ ਅਮਨ ਕੁਮਾਰ ਸੋਨੂ ਦਾ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਲੋਕਾਂ ਵੱਲੋਂ ਜੋ ਕਟਿੰਗ ਕਰਾ ਰਹੇ ਸਨ, ਉਹਨਾਂ ਦਾ ਕ- ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅੱਜ ਉਹਨਾਂ ਦਾ ਜਦ ਅੰਤਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਚੀਮਾ ਕਲਾਂ ਵਿਖੇ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ, ਪਿਆਰ ਕਰਨ ਵਾਲੇ ਇਕੱਠੇ ਹੋਏ ਨੇ ਤੇ ਉਹਨਾਂ ਦਾ ਇਸ ਵੇਲੇ ਅੰਤਮ ਸੰਸਕਾਰ ਹੋ ਚੁੱਕਾ ਨੇ। ਇਸ ਦੇ ਵਿੱਚ ਉਹਨਾਂ ਦੇ ਸੰਸਕਾਰ ਦੇ ਮੌਕੇ ਕਈ ਅ, ਰਾਜਨੀਤਿਕ ਪਾਰਟੀਆਂ ਦੇ ਵੱਖ-ਵੱਖ ਆਗ- ਆਗੂ ਵੀ ਸ਼ਾਮਲ ਹੋਏ ਆ। ਫਿਰ ਪੁਲਿਸ ਵੱਲੋਂ ਅ, ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਤੇ ਅ, ਅੰਮ੍ਰਿਤਪਾਲ ਸਿੰਘ ਬਾਠ ਅਤੇ ਦੋ ਅਣਪਛਾਤੇ ਲੋਕਾਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਸ਼ੱਕੀ ਲੋਕਾਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਤਾਛ ਵੀ ਕੀਤੀ ਜਾ ਰਹੀ ਹੈ। Pawan Sharma, P T C News, Tarn Taran.